ਪ੍ਰਤਾਪ ਸਿੰਘ ਬਾਜਵਾ ਜੀ ਦੇ ਦੇਖਣ ਨੂੰ ਤਾਂ ਬੜੇ ਸਿਆਣੇ ਲੱਗਦੇ ਆ ਪਰ ਹਮੇਸ਼ਾ ਉਹਨਾਂ ਨੇ ਆਪਣੇ ਪਾਰਟੀ 'ਚ ਵੀ ਕਿਸੇ ਨੂੰ ਨਹੀਂ ਬਖਸ਼ਿਆ ਤਾਂ ਹੀ ਤਾਂ ਪਹਿਲਾਂ ਉਹਨਾਂ ਤੋਂ ਕੰਮ ਲੈ ਲੈਂਦੇ ਆ ਉਹਨਾਂ ਦਾ ਪਤਾ ਵੀ ਕੀ ਹਾਲਾਤ ਨੇ ਮੁੜ ਕੇ ਉਹਨਾਂ ਨੂੰ ਪਾਸੇ ਲਾ ਦਿੰਦੇ ਆ ਤੇ ਅੱਜ ਬਾਜਵਾ ਜੀ ਤੁਸੀਂ ਤਾਂ ਸਿਆਣੇ ਮੇਲੇ ਬੰਦੇ ਹੋ ਸੋਚੋ ਤਾਂ ਸਹੀ ਤੁਸੀਂ ਕੀ ਬੋਲ ਰਹੇ ਹੋ ਚਲੋ ਇਹ ਤਾਂ ਜਵਾਬ ਕਿਨੇ ਕਰਦੇ ਰਹਿਣ ਇਹ ਜੀਆਂ ਗੱਲਾਂ ਬਾਕੀ ਤਾਂ ਜੇਲਾ ਕੱਟੇ ਆਉਂਦੇ ਆ ਆਪਾਂ ਤਾਂ ਉੱਥੇ ਬਾਥਰੂਮ ਦੀ ਸੀਟ ਤੇ ਮਿਲਿ ਮੈਂ ਉਹਨਾਂ ਦੇ ਵਿੱਚ ਇਸ ਕਰਕੇ ਮਾਫੀ ਮੰਗ ਲੋ ਖੜਾ ਛੜਾ ਲੋ ਥੋੜਾ ਕੰਮ ਬੜਾ ਔਖਾ ਹੋਣਾ ਹੈ ਤੇ ਭਗਵੰਤ ਮਾਨ ਨੂੰ ਮੌਕਾ ਮਿਲ ਗਿਆ ਤੇ ਵੈਸੇ ਵੀ ਨਾ ਤੋ ਤੋ ਮੱਛਰਾਂ ਚ ਕੱਟ ਹੋਣੀ ਆ ਨਾ ਤੋ ਉਹਨੂੰ ਜੇਲ੍ਹ ਚ ਕੱਟ ਹੋਣਾ ਮਾਸ ਬੜਾ ਪੋਲਾ ਏ ਕਾਂਗਰਸ ਪਾਰਟੀ ਦੇ ਪ੍ਰਧਾਨਾਂ ਬਾਰੇ ਉਹਨਾਂ ਦੇ ਗੱਲ ਸੁਣੀ ਹੋ ਕਦੇ ਪਰ ਇਹ ਰਾਹੁਲ ਗਾਂਧੀ ਦੀ ਪ੍ਰਧਾਨਗੀ ਤੇ ਥੱਲੇ ਜਿਹੜਾ ਇਹ ਆਪਰੇਸ਼ਨ ਲੀਡਰ ਆ ਉਹਦੇ ਥੱਲੇ ਰਾਜਾ ਵੜਿੰਗ ਸਾਹਿਬ ਤੁਸੀਂ ਇਸ ਸੁਣ ਸਕਦੇ ਹੋ ਵੀ ਇੱਕ ਸਟੇਟ ਦਾ ਉੱਥੇ ਮੈਂ ਕੈਬਨਿਟ ਤੇ ਕਾਉਂਸਲ ਆਫ ਮਿਨਿਸਟਰ ਉਹਦਾ ਮੰਤਰੀ ਸੀ ਉਸ ਨੂੰ ਰਾਹੁਲ ਗਾਂਧੀ ਨੇ ਸਿੱਧਾ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਥੇ ਪੰਜਾਬ ਜਾ ਕੇ ਜਿਹੜੇ ਇੱਕ ਮੰਤਰੀ ਨੇ ਐਸਸੀ ਮੰਤਰੀ ਨੇ ਈਟੀਓ ਤੁਸੀਂ ਜੋ ਮਰਜ਼ੀ ਕਹੋ ਕੰਮਾਂ ਬਾਰੇ ਕੋ ਜੋ ਮਰਜ਼ੀ ਨਖੀਦੀ ਕਰਵੀਂ ਸੌਵਰ ਕਰੋ ਅਸੀਂ ਕਰਦੇ ਹਾਂ ਆ ਰਾਜਾ ਵੜਿੰਗਸਾ ਇਹਨੇ ਕਿਹਾ ਵੀ ਰਾਹੁਲ ਗਾਂਧੀ ਤੋਂ ਵੀ ਉੱਤੇ ਚੱਕਾ ਮੈਂ ਕੰਮ ਤੌਣ ਮਰੋੜਨ ਵਾਲੀ ਵੀ 3 ਮਿੰਟ ਲੱਗਦੇ ਆ ਕਿਉਂਕਿ ਇਹ ਤਿਆਰਬੇ ਕਰਨੇ ਵੀ 3 ਮਿੰਟ ਲੱਗਦੇ ਆ ਮੈਂ ਟਾਈਮ ਵੀ ਦੱਸਦਾ ਇਹਦਾ ਮਤਲਬ ਕਿੰਨੇ ਅਜੇ ਕੰਮ ਕੀਤੇ ਆ ਜਿਹੜੇ ਤੁਹਾਨੂੰ ਪਤਾ ਟਾਈਮਿੰਗ 3 ਮਿੰਟ ਲੱਗਦੀ ਆ ਤੇ ਤੁਸੀਂ ਆਪਣੇ ਪਾਰਟੀ ਦੇ ਵਰਕਰਾਂ ਨੂੰ ਇਹ ਕਹਿ ਰਹੇ ਹੋ ਵੀ ਈਟੀਓ ਸਾਥੀ ਜਾਂ ਕਿਸੇ ਵੀ ਜਿਹੜਾ ਆਪੋਜੀਸ਼ਨ ਦੇ ਆ ਤੁਹਾਡੇ ਪਾਰਟੀ ਦੇ ਉਹਨਾਂ ਦੀ ਤੌਣ ਮਰੋੜਨ ਨੂੰ 3 ਮਿੰਟ ਲੱਗਦੇ ਆ ਤੇ ਫਸੂ ਕੌਣ ਇਹਦੇ ਉੱਤੇ ਮੈਂ ਕਹਿਣਾ ਇਹ ਐਡੇ ਕੰਮ ਕਹਿਣ ਨੂੰ ਗਲਤ ਕਰ ਰਿਹਾ ਉਤਸ਼ਾਹਤ ਕਰਨ ਕਿਸੇ ਨੂੰ ਮਾੜਾ ਕੰਮ ਨਹੀਂ ਰਾਜਾ ਵੜਿੰਗ ਸਾਹਿਬ ਤੇ ਵੱਡੀ ਤੋਂ ਵੱਡੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਦੇਖੋ ਸੇਮ ਜੋ ਕੁਝ ਇਹਨਾਂ ਦਾ ਲੀਡਰ ਕਾਂਗਰਸ ਪਾਰਟੀ ਦਾ ਰਾਹੁਲ ਗਾਂਧੀ ਜੋ ਉਹਨੇ ਪਾਰਲੀਮੈਂਟ ਦੇ ਵਿੱਚ ਕੀਤਾ ਆਪਣੇ ਇਹੀ ਜਿਹੜੇ 40 50 ਨੇ ਐਮਪੀ ਜੋ ਉਹਨੇ ਮੈਨੂੰ ਉੱਥੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਇਹ 40 50 ਜਾਣਿਆਂ ਨਾਲ ਜੋ ਉਹਦੀ ਸਿੱਖਿਆ ਸੇਮ ਇੱਥੋਂ ਜਾ ਕੇ ਪਾਰਲੀਮੈਂਟ ਤੋਂ ਪੰਜਾਬ ਦੇ ਵਿੱਚ ਰਾਹੁਲ ਗਾਂਧੀ ਦੇ ਚੇਲਿਆਂ ਨੇ ਉਹਨਾਂ ਨੇ ਸੇਮ ਗੱਲ ਜਾ ਕੇ ਉੱਥੇ ਇੱਕ ਪੰਜਾਬ ਦੇ ਐਸ்சி ਹਲਕੇ 'ਚ ਜਾ ਕੇ ਦੇਖੋ ਪੰਜਾਬ ਦਾ ਪ੍ਰਧਾਨ ਹੋਵੇ ਤੁਸੀਂ ਪਹਿਲਾਂ ਦੇਖਿਓ ਕਾਂਗਰਸ ਪਾਰਟੀ ਦੇ ਪ੍ਰਧਾਨਾਂ ਬਾਰੇ ਉਹਨਾਂ ਦੇ ਗੱਲ ਸੁਣੀਓ ਕਦੇ ਪਰ ਇਹ ਰਾਹੁਲ ਗਾਂਧੀ ਦੀ ਪ੍ਰਧਾਨਗੀ ਦੇ ਥੱਲੇ ਜਿਹੜਾ ਇਹ ਆਪੋਰੀਸ਼ਨ ਲੀਡਰ ਆ ਉਹਦੇ ਥੱਲੇ ਰਾਜਾ ਵੜਿੰਗ ਸਾਹਿਬ ਤੁਸੀਂ ਇਹ ਸੁਣ ਸਕਦੇ ਹੋ ਵੀ ਇੱਕ ਸਟੇਟ ਦਾ ਉੱਥੇ ਮੈਂ ਕੈਬਨਿਟ ਤੇ ਕਾਉਂਸਲ ਆਫ ਮਿਨਿਸਟਰਸ ਉਹਦਾ ਮੰਤਰੀ ਸੀ ਉਸ ਨੂੰ ਰਾਹੁਲ ਗਾਂਧੀ ਨੇ ਸਿੱਧਾ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਥੇ ਪੰਜਾਬ ਚ ਜਾ ਕੇ ਜਿਹੜੇ ਇੱਕ ਮੰਤਰੀ ਨੇ ਐਸਸੀ ਮੰਤਰੀ ਨੇ ਈਟਿਓ ਤੁਸੀਂ ਜੋ ਮਰਜ਼ੀ ਕਹੋ ਕਮਾਂ ਵਾਰੇ ਕੋ ਜੋ ਮਰਜ਼ੀ ਨਖੇਦੀ ਕਰਵੀਂ 100 ਵਾਰ ਕਰੋ ਅਸੀਂ ਕਰਦੇ ਆਂ ਪਰ ਰਾਜਾ ਬੜਿੰਗਸਾ ਇਹਨੇ ਕਿਹਾ ਵੀ ਰਾਹੁਲ ਗਾਂਧੀ ਤੋਂ ਵੀ ਉੱਤੇ ਚੱਕਾ ਮੈਂ ਕੰਮ ਧੌਣ ਮਰੋੜਨ ਵਾਲੀ ਵੀ 3 ਮਿੰਟ ਲੱਗਦੇ ਆ ਕਿਉਂਕਿ ਇਹ ਤਿਆਰਬੇ ਕਰਨੇ ਇਹਨਾਂ ਨੇ ਇਹ ਕੁਛ ਆਪਣੇ ਸਾਲਾ ਸਾਹਿਬ ਨਾਲ ਰਲ ਕੇ ਸਾਰਾ ਪਰਿਵਾਰ ਖਤਮ ਕੀਤਾ ਇੱਕ ਥੋੜੀ ਛੱਡਿਆ ਸਾਰਾ ਪਰਿਵਾਰ ਖਤਮ ਕੀਤਾ ਤੇ ਉਸ ਤਰੀਕੇ ਨਾਲ ਵੀ ਕਿਸੇ ਪਾਰਟੀ ਵਰਕਰ ਤੇ ਉਹਨੂੰ ਉਤਸ਼ਾਹਿਤ ਉਹਨੂੰ ਸਿਹਾਦ ਕੀਤਾ ਤੇ 3 ਮਿੰਟ ਲੱਗਦੇ ਆ ਮੈਂ ਟਾਈਮ ਵੀ ਦੱਸ ਲਾਈਦਾ ਮਤਲਬ ਕਿੰਨੇ ਇਹ ਜਿਹੇ ਕੰਮ ਕੀਤੇ ਆ ਜਿਹੜੇ ਤੁਹਾਨੂੰ ਪਤਾ ਟਾਈਮਿੰਗ 3 ਮਿੰਟ ਲੱਗਦੀ ਆ ਤੇ ਤੁਸੀਂ ਆਪਣੇ ਪਾਰਟੀ ਦੇ ਵਰਕਰਾਂ ਨੂੰ ਇਹ ਕਹਿ ਰਹੇ ਹੋ ਵੀ ਈਟੀਓ ਸਾਥ ਦੀ ਜਾਂ ਕਿਸੇ ਵੀ ਜਿਹੜਾ ਆਪੋਜੀਸ਼ਨ ਦੇ ਆ ਤੁਹਾਡੇ ਪਾਰਟੀ ਦੇ ਉਹਨਾਂ ਦੀ ਧੌਣ ਮਰਉਣ ਨੂੰ 3 ਮਿੰਟ ਲੱਗਦੇ ਆ ਤੇ ਫਸੂ ਕੌਣ ਇਹਦੇ ਉੱਤੇ ਮੈਂ ਕਹਿੰਦਾ ਇਹ ਐਡੇ ਕੰਮ ਕਹਿਣ ਨੂੰ ਗਲਤ ਕਰ ਉਤਸ਼ਾਹਤ ਕਰਨ ਕਿਸੇ ਨੂੰ ਮਾੜਾ ਕੰਮ ਨਹੀਂ ਰਾਜਾ ਵਡਿੰਗ ਸਾਹਿਬ ਤੇ ਵੱਡੀ ਤੋਂ ਵੱਡੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ ਜੇ ਇਹ ਕਾਰਵਾਈ ਨਹੀਂ ਹੋਏਗੀ ਤਾਂ ਇਸੇ ਤਰੀਕੇ ਨਾਲ ਇਹ ਇਸੇ ਤਰੀਕੇ ਨਾਲ ਹੱਥ ਖੁੰਦਾ ਜਾਊਗਾ ਇਸੇ ਤਰੀਕੇ ਨਾਲ ਇਹ ਲੋਕਾਂ ਨੂੰ ਧੌਣ ਮਰੋੜਨਗੇ ਉਹਨਾਂ ਦੀ ਗਰਦਨਾਂ ਮਰੋੜਨਗੇ ਇਹਨਾਂ ਨੂੰ ਕਦੇ ਸੱਤਾ 'ਚ ਨਾ ਲਿਆਏ ਉਹ ਇਹ ਇਹ ਲੋਕ ਨੇ ਦੇਖ ਲੋ ਜੇ ਅੱਜ ਤਾਂ ਇਹ ਆਪੋਜੀਸ਼ਨ 'ਚ ਤਾਂ ਦੇ ਕਹਿ ਰਹੇ ਆ ਜੇ ਖੁਦਾ ਨਾ ਖਾਸ ਤਾਂ ਇਹਨਾਂ ਦੇ ਤਾਕਤ ਆ ਕੀ ਹੱਥਾਂ 'ਚ ਕੀ ਕਰਨਗੇ ਆ ਦੂਜੇ ਪਾਸੇ ਮੈਂ ਤਾਂ ਹੈਰਾਨ ਹਰਤਾਪ ਸਿੰਘ ਬਾਜਵਾ ਜੀ ਤੇ ਦੇਖਣ ਨੂੰ ਤਾਂ ਬੜੇ ਸਿਆਣੇ ਲੱਗਦੇ ਆ ਪਰ ਹਮੇਸ਼ਾ ਉਹਨਾਂ ਨੇ ਆਪਣੇ ਪਾਰਟੀ 'ਚ ਵੀ ਕਿਸੇ ਨੂੰ ਨਹੀਂ ਬਖਸ਼ਿਆ ਤਾਂ ਹੀ ਤਾਂ ਪਹਿਲਾਂ ਉਹਨਾਂ ਤੋਂ ਕੰਮ ਲੈ ਲੈਂਦੇ ਆ ਉਹਨਾਂ ਦਾ ਪਤਾ ਵੀ ਕੀ ਹਾਲਾਤ ਨੇ ਮੁੜ ਕੇ ਉਹਨਾਂ ਨੂੰ ਪਾਸੇ ਲਾ ਦਿੰਦੇ ਆ ਤੇ ਅੱਜ ਬਾਜਵਾ ਜੀ ਤੁਸੀਂ ਤਾਂ ਸਿਆਣੇ ਮਿਆਣੇ ਬੰਦੇ ਹੋ ਸੋਚੋ ਤਾਂ ਸਹੀ ਤੁਸੀਂ ਕੀ ਬੋਲ ਰਹੇ ਹੋ ਚਲੋ ਇਹ ਤਾਂ ਜਵਾਕ ਨੇ ਕਰਦੇ ਰਹਿਣਾ ਹੈ ਜੀਆਂ ਗੱਲਾਂ ਤੁਹਾਡੀ ਤਾਂ ਕਾਫੀ ਉਮਰ ਆ ਤੁਸੀਂ ਇਹ ਗੱਲ ਕਹਿ ਰਹੇ ਹੋ ਉਦੇ ਵਿੱਚ ਵੀ ਤੁਸੀਂ ਕੀ ਕਹਿੰਦੇ ਹੋ ਬੈਂਡ ਵਜਾ ਦਿਓ ਕੁੱਟਣ ਮਾਰਨ ਦੀਆਂ ਗੱਲਾਂ ਕਰਦੇ ਉਹਦੇ ਵਿੱਚ ਵੀ ਤੇ ਇੱਕ ਐਸਸੀ ਪਰਿਵਾਰ ਨੂੰ ਉਹਨਾਂ ਨੂੰ ਉੱਥੇ ਜਾ ਕੇ ਉਹਨਾਂ ਦਾ ਬੈਂਡ ਵਜਾਉਣ ਦੀ ਗੱਲ ਕਰ ਰਹੇ ਹੋ ਵੀ ਉਹਨਾਂ ਦਾ ਕੁੱਟ ਮਾਰ ਕਰਨ ਦੀ ਗੱਲ ਕਰ ਰਹੇ ਹੋ ਦੋਨਾਂ ਦੇ ਉੱਤੇ ਬਾਕੀ ਤਾਂ ਮੈਨੂੰ ਪਤਾ ਨਹੀਂ ਬਾਜਵਾ ਸਾਹਿਬ ਬਾਕੀ ਤਾਂ ਜੇਲ੍ਹਾਂ ਕੱਟੇ ਆਉਂਦੇ ਆ ਆਪਾਂ ਤਾਂ ਉੱਥੇ ਬਾਥਰੂਮ ਦੀ ਸੀਟ ਤੇ ਬਿਣੀ ਮੈਂ ਹੋਣਾ ਜੇਲ੍ਹ ਚ ਇਸ ਕਰਕੇ ਮਾਫੀ ਮੰਗ ਲੋ ਖੜਾ ਛਡਾ ਲੋ ਥੋੜਾ ਕੰਮ ਬੜਾ ਔਖਾ ਹੋਣਾ ਏ ਤੇ ਭਗਵੰਤ ਮਾਨ ਨੂੰ ਮੌਕਾ ਮਿਲ ਗਿਆ ਇਹ ਵੈਸੇ ਵੀ ਨਾ ਤੁਹ ਤੋਂ ਮੱਛਰਾਂ 'ਚ ਕੱਟ ਹੋਣੀ ਆ ਨਾ ਤੁਹ ਨੂੰ ਜੇਲ੍ਹ 'ਚ ਕੱਟ ਹੋਣਾ ਮਾਸ ਬੜਾ ਪੋਲਾ ਏ ਪਤਾ ਨਾ ਕਿੰਨਾ ਇਸ ਕਰਕੇ ਮਾਫੀ ਮੰਗ ਲਓ ਪਹਿਲਾਂ ਹੀ ਵੱਟ ਜਿਓਗੇ ਨਹੀਂ ਕੋਈ ਨਵਾਂ ਚੰਦ ਚੜੂ